ਜਿਹੜੇ ਵੀਰ ਕਹਿੰਦੇ ਹੈਗੇ ਘਰਾਂ ਦੇ ਵਿੱਚ ਸਾਨੂੰ ਮੱਝਾਂ ਨੂੰ ਜਾਂ ਗਾਈਆਂ ਨੂੰ ਪਾਣੀ ਪਿਆਉਣ ਦੇ ਵਿੱਚ ਦਿੱਕਤ ਆਉਂਦੀ ਆ ਜਾਂ ਭੱਜਦੀਆਂ ਨੇਗੀਆਂ, ਉਹ ਆਹ ਚੀਜ਼ ਲਿਆ ਕੇ ਲਾ ਦਿਓ। ਮਿਲਦੀ ਕਿੱਥੋਂ ਆ ਇਹ, ਉਹ ਵੀ ਤੁਹਾਨੂੰ ਦੱਸ ਦਿਆਂਗੇ। ਤੁਸੀਂ ਇਹਨੂੰ ਔਨਲਾਈਨ ਵੀ ਮੰਗਵਾ ਸਕਦੇ ਹੋਗੇ। ਹੈ ਕੀ ਆ ਇਹ? ਜਿਵੇਂ ਆਪਣੀ ਖੁਰਲੀ ਬਣੀ ਹੁੰਦੀ ਆ, ਉਹਦੇ ਵਿੱਚ ਤੁਸੀਂ ਇਸ ਤਰ੍ਹਾਂ ਦੇ 2.5-2.5 ਫੁੱਟ ਦੇ, ਤੁਸੀਂ 3-3 ਫੁੱਟ ਦੇ ਐਂਗਲ ਲਾ ਕੇ ਆਹ ਚੀਜ਼, ਆਹ ਕੌਲਾ ਆ, ਤੁਸੀਂ ਲਵਾ ਸਕਦੇ ਹੋਗੇ। ਇਹਦੇ ਵਿੱਚ ਐਟੋਮੈਟਿਕ ਪਾਣੀ ਆਉਂਦਾ ਰਹਿੰਦਾ ਗਾ, ਕਿਉਂਕਿ ਜਦੋਂ ਆਪਾਂ ਬਾਲ ਦੱਬਦੇ ਹਾਂ, ਜਦੋਂ ਗਾਂ ਜਾਂ ਮੱਝ ਪਾਣੀ ਪੀਊਗੀ, ਉਹ ਬਾਲ ਦੱਬੂਗੀ, ਉਹਦੀ ਐਟੋਮੈਟਿਕ ਪਾਣੀ ਉਹਦੇ ਵਿੱਚ ਕੱਪ ਦੇ ਵਿੱਚ ਭਰ ਜੂਗਾ। ਤੁਸੀਂ ਖੰਨੇ ਮੰਡੀ ਤੋਂ ਇਹਨੂੰ ਖਰੀਦ ਸਕਦੇ ਹੋਗੇ। ਖੰਨੇ ਮੰਡੀ ਤੋਂ ਇਹ ਮਿਲ ਜਾਂਦਾ ਗਾ, ਉਹ ਮੂਲੀਆਂ ਵੇਚਣ ਵਾਲਿਆਂ ਕੋਲੋਂ, ਉੱਥੋਂ ਤੁਸੀਂ ਇਹਨੂੰ ਖਰੀਦ ਸਕਦੇ ਹੋ। ਆਹ ਦੇਖੋ, ਅਤੇ ਹੁਣ ਇਹਦੇ ਵਿੱਚ ਪਾਣੀ ਕਿਵੇਂ ਆਉਂਦਾ, ਉਹ ਵੀ ਤੁਹਾਨੂੰ ਗੇਟ ਵਾਲਾ ਔਨ ਕਰਕੇ ਦਿਖਾਉਂਦੇ ਆ। ਆਹ ਦੇਖੋ, ਜਦੋਂ ਦੱਬਦੇ ਆ, ਪਾਣੀ ਇਹਦੇ ਵਿੱਚ ਆਟੋਮੈਟਿਕ ਭਰ ਜਾਂਦਾ। ਪਾਣੀ ਪੀ ਪੀ ਕੇ ਪਸ਼ੂ ਹਰ ਵਕਤ ਤੰਦਰੁਸਤ ਰਹਿੰਦਾ ਗਾ। ਦੇਖੋ ਤੁਸੀਂ, ਐਵੇਂ ਤੁਸੀਂ ਇਹ ਲਵਾ ਸਕਦੇ ਹੋਗੇ। ਬਹੁਤ ਵਧੀਆ ਚੀਜ਼ ਹੈਗੀ, ਇੱਕ ਦਿਨ ਦੇ ਵਿੱਚ ਹੀ ਫਿੱਟ ਹੋ ਜਾਂਦਾ ਅਤੇ ਹਰ ਵਕਤ ਪਸ਼ੂ ਨੂੰ ਪਾਣੀ ਦੀ ਲੋੜ ਹੈ, ਕਿਉਂਕਿ ਜਦੋਂ ਹਰਾ ਚਾਰਾ ਖਾਂਦਾ ਗਾ, ਉਦੋਂ ਬਾਅਦ ਪਾਣੀ ਦੀ ਸਖਤ ਜ਼ਰੂਰਤ ਹੈ। ਇਹਨਾਂ ਨੇ ਕਿਹੜਾ ਬੋਲ ਕੇ ਦੱਸਣਾ, ਆਈਂ ਇਹਨਾਂ ਨੇ ਪਾਣੀ।